ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਆ, ਵਿਜ਼ਿਟ ਹੈਗੀ ਆ ਪਿੰਡ ਜਮਸਤਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਾਕੀਪੁਰ ਪਿੰਡ ਥੋੜੀ ਦੂਰੀ ਤੇ ਦੂਰੀ ਤੇ ਹੈਗਾ ਦੋਸਤੋ, ਤੇ ਜੀਓ ਵਾਲਾ ਪਿੰਡ ਵੀ ਬਸ ਥੋੜੀ ਦੂਰੀ ਤੇ ਹੈਗਾ। ਇਸ ਘਰੋਂ ਦੋਸਤੋ ਇੱਕ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ, ਸੋ ਉਸ ਦਿਨ ਤੋਂ ਲੈ ਕੇ ਬਾਈ ਹੁਣਾਂ ਦਾ ਕਾਫੀ ਪ੍ਰੇਮ ਪਿਆਰ ਆ, ਤੇ ਅੱਜ ਦੂਜੀ ਵਾਰੀ ਵੀਡੀਓ ਜਿਹੜੀ ਆਪਾਂ ਇਸ ਘਰੋਂ ਬਿਲਕੁਲ ਤੁਹਾਡੇ ਲਈ ਲੈ ਕੇ ਆਏ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਹੋਰ ਸੁਣਾਓ ਕਾਇਮ ਜੀ?
ਬਸ ਕਿਰਪਾ, ਤੁਸੀਂ ਸੁਣਾਓ ਜੀ।
ਠੀਕ ਆ ਜੀ। ਇੱਕ ਵੀਰ ਜੀ ਆਪਣੇ ਜਿਹੜੇ ਨਵੇਂ ਭੈਣ ਭਰਾ ਕੋਈ ਜੁੜੇ ਉਹਨਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਿਓ।
ਹਾਂ, ਨਾਮ ਮੇਰਾ ਦਿਲਬਾਗ ਸਿੰਘ ਹੈ ਵੀਰ ਤੇ ਪਿੰਡ ਜਰਮਸਤਪੁਰ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ।
ਠੀਕ ਹੈ। ਹਾਂਜੀ,
ਤਰਨਤਾਰਨ ਸਾਹਿਬ ਤੋਂ ਮਤਲਬ ਆਪਣਾ ਛੇ ਕਿਲੋਮੀਟਰ ਪਿੰਡ ਆ।
ਪਿੰਡ ਹਟਮਾ ਪਿੰਡ ਹੈ ਨਾ।
ਹਾਂਜੀ, ਹੜਵਾ ਹੈ।
ਠੀਕ ਆ,
ਮਤਲਬ ਇਹ ਤਰਨਤਾਰਨ ਸਾਹਿਬ ਤੋਂ ਜਿਹੜੀ ਬਾਬਾ ਬੁੱਢਾ ਸਾਹਿਬ ਨੂੰ ਸੜਕ ਜਾਂਦੀ ਝਬਾਲ ਰੋਡ, ਉਹ ਤੋਂ ਮੁੜਦੀ ਹੈ ਆਪਣੀ ਸੜਕ।
ਹਾਂਜੀ, ਠੀਕ ਆ ਜੀ, ਬਿਲਕੁਲ।
ਹਾਂਜੀ।
ਤੇ ਦਿਲਬਾਗ ਭਾਈ ਆ ਪਿਛਲੀ ਵਾਰੀ ਵੀ ਆਪਾਂ ਪਸ਼ੂ ਪਾਏ ਸੀ, ਉਹ ਵੀ ਵਿਕ ਗਏ ਹੋਣਗੇ ਉਦੋਂ?
ਹਾਂਜੀ ਹਾਂਜੀ ਭਾਜੀ, ਅੱਧੇ ਘੰਟੇ ਦੇ ਵਿੱਚ ਵਿੱਚ ਵਿਕ ਗਏ।
ਠੀਕ ਆ। ਤੇ ਅੱਜ ਫਿਲਹਾਲ ਨਗ ਜਿਹੜੇ ਆਪਣੇ ਕੋਲ ਚਾਰ ਨੇ, ਇਹ ਜ਼ਿਆਦਿਆਂ ਦੀ ਗਿਣਤੀ ਮਤਲਬ ਕਿ ਗੱਭਣ ਆ ਪਸ਼ੂ ਹਨਾ।
ਹਾਂਜੀ, ਚਾਰ ਨਾਗੇ। ਗੱਭਣੀ ਤਿੰਨ ਗੱਭਣੇ, ਇੱਕ ਹੀ ਝੋਟੀ ਸੂਈ ਹੈ ਜੀ ਪਹਿਲਾਂ।
ਇੱਕ ਝੋਟੀ ਸੂਈ ਆ, ਪਹਿਲਣ ਝੋਟੀ ਕਿ ਦੂਜੀ?
ਹਾਂਜੀ ਹਾਂਜੀ। ਪਹਿਲੀ ਪਹਿਲਾਂ ਸੂਈ।
ਪਹਿਲਣ ਝੋਟੀ ਆ।
ਹਾਂਜੀ ਹਾਂਜੀ
ਚਲੋ ਵੀ ਆਪਾਂ ਵੇਰਵਾ ਲੈ ਲਾਂਗੇ ਤੁਹਾਡੇ ਤੋਂ। ਸਟਾਰਟਿੰਗ ਆਪਾਂ ਇੱਥੋਂ ਕਰ ਲਈਏ ਇਸ ਮੱਝ ਝੋਟੀ ਤੋਂ, ਕੀ ਡਿਟੇਲ ਆ ਜੀ ਇਹਦੀ?
ਹਾਂਜੀ। ਇਹ ਭਾਈ ਤੀਜੇ ਸੂਏ ਸੂਣੀ ਜੀ।
ਤੀਜਾ ਸੂਆ, ਠੀਕ ਹੈ।
ਹਾਂਜੀ ਹਾਂਜੀ। ਇਹ ਦਿਨ ਜੀ ਅੱਠ ਤੋਂ ਦਸ ਖੜੂਗੀ।
ਅੱਠ ਤੋਂ ਦਸ ਦਿਨ ਬਾਕੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਹਾਂ
ਤੇ ਚੰਗੀ ਤਿਆਰ ਹੋਣੀ ਆ ਮੱਝ, ਤੇ ਪਿਛਲੇ ਦਾ ਆਪਣੇ ਆਪਣੇ ਪਿੰਡ ਤੋਂ ਹੀ ਲਈ ਆ ਜੀ ਆਪਣੇ।
ਠੀਕ ਹੈ।
ਸੋਲਾਂ ਕਿਲੋ ਰਿਕਾਰਡ ਦਾ ਦੂਜੇ ਸੂਏ ਦਾ ਦੁੱਧ ਦਾ ਇਹਨੇ।
ਸੋਲਾਂ ਕਿਲੋ।
ਹਾਂਜੀ ਹਾਂਜੀ।
ਹੂੰ ਇੱਕ ਉਹਦਾ ਵੀ ਦਿਲਬਾਗ ਬਾਈ ਇਕੱਲੀ ਕਹਿਣ ਵਾਲੀ ਗੱਲ ਕਿ ਰਿਕਾਰਡ ਪਿੱਛੇ ਵੇਖਿਆ ਵੀ ਹੋਵੇ।
ਤੇ ਨਹੀਂ ਨਹੀਂ ਭਾਜੀ, ਮ ਬ- ਹਾਂਜੀ, ਰਿਕਾਰਡ ਹੈ, ਮਤਲਬ ਕਿ ਆਪਾਂ ਆਪਣੇ ਗੁਆਂਢ ਚੋਂ ਲਈ ਆ।
ਠੀਕ ਆ,
ਹਾਂਜੀ, ਬਹੁਤ ਸਾਫ਼ ਆ ਥੱਲਾ, ਚੰਗੀ ਬਣੂਗੀ ਝੋਟੀ ਬਹੁਤ।
ਠੀਕ ਆ।
ਹਾਂਜੀ।
ਹਜੇ ਦਿਨ ਲੈ ਜੂਗੀ ਦਸ ਕੁ?
ਹਾਂਜੀ ਤੇ ਹਾਂਜੀ ਖੜੂਗੀ, ਮਤਲਬ ਕਿ ਹੁਣ ਅਜੇ ਪੋੜੇ ਨੇ ਤੋੜਨੇ ਆ, ਕੱਲ੍ਹ ਦੀ ਲੱਗੀ ਆ ਅਜੇ ਤੇ ਖੜੂਗੀ ਦਿਨ, ਇਹ ਤਾਂ ਬਣ ਜੂਗੀ ਚੰਗੀ।
ਹਾਂ ਹਾਂ, ਲਓ ਵੀ ਠੀਕ ਆ।
ਤੇ ਥਣ ਚ ਬਹੁਤ ਸਾਫ਼ ਆ ਚੱਡਾ।
ਤੇ ਸੂਆ ਅੱਗੇ ਤੀਜਾ ਸੂਗੀ ਹੈ, ਤੀਜਾ ਸੂਆ ਦੋਸਤੋ ਸੂਗੀ।
ਹਾਂਜੀ, ਤੀਜਾ ਸੂਆ ਸੂਣੀ।
ਠੀਕ ਆ। ਬਾਕੀ ਸਿੰਗਾਂ ਦੀ ਜਿਹੜੀ ਬਣਾਵਟ ਹੈਗੀ ਆ, ਸਿੰਗਾਂ ਦਾ ਬਣਤਰ ਠੀਕ ਹੈ ਜੀ, ਦਾਤੀ ਸਿੰਗ ਆ, ਠੀਕ ਆ, ਬੈਕ ਸਾਈਡ ਨੂੰ ਆ, ਠੀਕ ਆ।
ਦਾਤਰੀ ਸਿੰਗ ਹੈ ਜੀ।
ਤੇ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਵਜਨ ਵੱਟੇ ਵਾਲੀ ਆ ਪੂਰੀ। ਤੇ ਵੀਰ ਕਹਿੰਦਾ ਵੀ ਘੱਟੋ ਘੱਟ ਪੰਦਰਾਂ ਸੋਲਾਂ ਕਿਲੋ ਪਿਛਲੇ ਸੂਏ ਦੂਜੇ ਸੂਏ ਦੇ ਵਿੱਚ ਮਿਲਕ ਰਿਕਾਰਡ ਦੱਸਿਆ ਗਿਆ। ਤੇ ਇਸ ਟਾਈਮ ਜਿਹੜਾ ਤੁਸੀਂ ਆਹ ਜੱਜਮੈਂਟ ਕਰ ਸਕਦੇ ਹੋ, ਥਣ ਚੱਡਾ ਪੂਰਾ ਜਿਹੜਾ ਦੋਸਤੋ ਸਾਫ਼ ਚੌਰਸ ਵਿਖਾਲਾ ਹੈਗਾ, ਠੀਕ ਆ, ਠੀਕ ਆ।
ਬਹੁਤ ਸਾਫ਼ ਥਣ ਚੱਡਾ, ਗੋਲ ਥਣ ਚੱਡਾ ਬਣਾਉਂਦੀ ਆ ਬਿਲਕੁਲ।
ਤੇ ਆਏ ਨੂੰ ਤੋੜ ਦੋ ਥੋੜਾ ਇੱਕ ਵਾਰੀ। ਹਾਂਜੀ, ਠੀਕ ਆ। ਦਸ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ, ਤੇ ਥਣ ਥੁਣ ਬਿਲਕੁਲ ਪਤਲੇ ਜਿਹੇ ਥਣ ਆ ਦੋਸਤੋ, ਤੇ ਸਪੇਸ ਬਿਲਕੁਲ ਆ ਤੁਸੀਂ ਵੇਖ ਸਕਦੇ, ਠੀਕ ਆ।
ਪਤਲੀ ਚਮੜੀ ਦੀ ਆ, ਚਵਾਈ ਚੁਈ ਬਹੁਤ, ਟਿੱਪਣ ਬਹੁਤ ਵਧੀਆ ਭਾਈ, ਪੋਲੀ ਟਿੱਪਣ ਹੈ।
ਠੀਕ ਹੈ ਜੀ, ਠੀਕ ਹੈ। ਸ਼ਾਇਦ ਹੀ ਆਉਂਦਾ ਹੋਊਗਾ ਤਿੱਪਣ 'ਚ ਨਾ ਜੀ।
ਹਾਂਜੀ ਹਾਂਜੀ, ਸ਼ਹਿਰ ਹੀ ਆਉਂਦਾ ਜੀ।
ਠੀਕ ਹੈ, ਲਓ ਵੀ ਠੀਕ ਆ। ਬਾਕੀ ਆਹ ਥਣ ਦੀ ਕੁਆਲਿਟੀ ਆ, ਸਾਈਜ਼ ਵੇਖ ਸਕਦੇ ਹੋ, ਸਪੇਸ ਵਿੱਚ ਪੂਰੀ ਹੈ।
ਬਹਿ ਜਾਓ।
ਠੀਕ ਆ। ਤੇ ਦਿਲਬਾਗ ਬਾਈ ਕੀ ਮੁੱਲ ਇਹਦਾ?
ਇਹ ਮੁੱਲ ਦਾ ਭਾਜੀ ਆਪਾਂ ਦੇਵਾਂਗੇ ਹਜ਼ਾਰ ਘੱਟ ਅੱਸੀ।
ਹਜ਼ਾਰ ਘੱਟ ਅੱਸੀ ਦੀ।
ਹਾਂਜੀ।
ਠੀਕ ਆ ਜੀ।
ਤੇ ਹੋਰ ਵੀ ਭਰਾ ਦਾ ਕੋਈ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ ਉਹਦੇ ਵਿੱਚੋਂ।
ਤਾਂ ਘਰੇ ਆਇਆਂ ਦਾ ਜ਼ਰੂਰ ਹੋਰ ਵੀ ਹੈ ਹੁੰਦਾ ਹੋਇਆ ਵਿੱਚੋਂ ਗੁੰਜਾਇਸ਼ ਹੋਈ ਤੇ ਹੋਰ ਵੀ ਕਰਦੇ ਜ਼ਰੂਰ।
ਹਾਂਜੀ ਹਾਂਜੀ। ਗੁੰਜਾਇਸ਼ ਹੋਈ ਤੇ ਹੋਰ ਵੀ ਕਰਾਂਗੇ। ਬਾਕੀ ਮੁੱਲ ਆਪਣਾ ਬਿਲਕੁਲ ਜਾਇਜ਼ ਕਰਾਂਗੇ।
ਠੀਕ ਆ ਜੀ, ਠੀਕ ਆ ਜੀ,
ਤੇ ਬਾਕੀ ਝੋਟੀ ਦੀ ਜਿਹੜੀ ਬਿਲਕੁਲ ਪਤਲੀ ਚਮੜੀ ਦੀ ਆ, ਗਰੰਟੀ ਦੁੱਧ ਦੀ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਠੀਕ ਆ, ਇੱਕ ਘੱਟ ਅੱਸੀ ਹਜ਼ਾਰ ਵੀਰ ਕਹਿੰਦਾ ਡਿਮਾਂਡ ਹੈਗੀ ਹੈ, ਠੀਕ ਹੈ ਜੀ। ਮੁੱਲ ਜਿਹੜਾ ਲੈਣ ਦੇਣ ਇੱਕ ਲੱਖ ਇੱਕ ਘੱਟ ਅੱਸੀ ਹਜ਼ਾਰ, ਠੀਕ ਹੈ ਜੀ। ਉਹਦੇ ਵਿੱਚੋਂ ਵੀ ਜਿਹੜਾ ਦੋਸਤੋ ਕੋਈ ਮੌਕੇ 'ਤੇ ਬਣਦਾ ਸੰਦਾ ਜੋ ਵੀ ਮਾਨਤਾਨ ਉਹ ਹੋ ਜਾਊਗਾ, ਠੀਕ ਆ। ਉਸ ਤੋਂ ਪਹਿਲਾਂ ਆਪਦੀ ਟਿੱਪ ਕੇ ਤਸੱਲੀ ਤੁਸੀਂ ਕਰ ਲਿਓ ਘਰ ਪਹੁੰਚ ਕਰਕੇ। ਤੇ ਠੀਕ ਆ। ਅੱਛਾ ਬਾਈ ਦਿਲਬਾਗ, ਇੱਕ ਆਪਣੇ ਕੋਲ ਅੱਗੇ ਆ ਵਹਿੜ ਆ ਗਈ ਹੈ ਜੀ, ਢੁੱਕੀ ਆ, ਕਿੰਨੇ ਕੁ ਦਿਨ ਲੱਗ ਜਾਊਗੀ ਅਜੇ ਸੂਣ 'ਚ?
ਹਾਂਜੀ। ਇਹ ਭਾਜੀ ਲੈ ਜੂਗੀ ਅੱਠ ਤੋਂ ਦਸ ਦਿਨ।
ਅੱਠ ਤੋਂ ਦਸ ਕੁ ਦਿਨ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਹੋਊਗਾ ਜੀ?
ਇਹ ਪਹਿਲੇ ਸੂਣੀ, ਦੋ ਦੰਦ ਹੈ, ਵੈਸੀ ਦੋਂਦੀ ਹੈ।
ਅੱਛਾ, ਦੋਂਦੀ ਆ, ਠੀਕ ਆ।
ਹਾਂਜੀ ਹਾਂਜੀ।
ਪਹਿਲਾ ਸੂਆ ਦੋਸਤੋ ਸੂਣ ਵਾਲੀ ਹੈ, ਠੀਕ ਆ, ਦੋਂਦੀ ਵੱਛੀ ਆ। ਤੇ ਆਹ ਲੇਵਟੀ ਜਿਹੜੀ ਆ ਬਿਲਕੁਲ ਕੁਆਲਿਟੀ ਆਰਡਰ ਆ, ਆਹ ਤੁਸੀਂ ਆ ਦੇਖੋ, ਠੀਕ ਆ।
ਹਾਂ, ਥਣ ਥੁਣ ਸੁੱਕੇ ਚੰਗੇ।
ਥਣ ਥੁਣ ਬਹੁਤ ਵਧੀਆ, ਚੰਗੀ ਸ਼ੇਪ ਦਾ ਥਣ ਆ ਤੇ ਹਵਾਨੇ ਦਾ ਸਾਈਜ਼ ਵੀ ਚੰਗਾ, ਠੀਕ ਆ। ਤੇ ਸੂਆ ਪਹਿਲਾ ਦਿਨ ਹਜੇ ਲੈ ਕੇ ਜਾਊਗੀ ਕੋਈ ਪੰਜ ਚਾਰ ਦਿਨ ਲੈ ਜਾਊਗੀ, ਹਫ਼ਤਾ ਲੈ ਜਾਊ ਹੈ ਜੀ, ਹਫ਼ਤਾ ਘੱਟੋ ਘੱਟ ਹੈ ਜੀ।
ਨਹੀਂ ਜ਼ਿਆਦਾ ਲਾਏ ਨੇ, ਹਫ਼ਤਾ ਖੜੂਗੀ ਭਾਈ ਇਹ। ਹਾਂਜੀ, ਚੰਗੀ ਤਿਆਰ ਹੋ ਗਈ ਮਗਰੋਂ।
ਹਾਂ, ਥਣ ਥੁਣ ਜਿਹੜਾ ਦੋਸਤੋ ਇਸ ਕੁਆਲਿਟੀ ਦਾ ਥਣ ਆ, ਠੀਕ ਆ।
ਥਣ ਪੁੱਟਦੀ ਆਉਂਦੀ ਭਾਈ।
ਹਾਂ, ਆਹ ਲਓ ਜੀ, ਠੀਕ ਆ। ਬਾਕੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਪਲੂਣ ਵੱਛੀ ਜਿਹੜੀ ਦੋਸਤੋ ਸੂਣੀ ਆ, ਦੋਂਦੀ ਆ, ਠੀਕ ਆ।
ਠੰਡੀ ਸੀ
ਸੀਲ ਸਾਊ ਪੂਰੀ ਆ। ਤੇ ਕੱਦ ਕਾਠ ਵੀ ਜਿਹੜਾ ਦੋਸਤੋ ਤਕਰੀਬਨ ਮੀਡੀਅਮ ਤੋਂ ਤਾਂ ਨੂੰ ਪਲੱਸ ਨੂੰ ਤੁਸੀਂ ਹਾਈਟ ਜਿਹੜੀ ਗਿਣ ਸਕਦੇ ਹੋ ਵੀ ਵਧੀਆ ਕੱਦ ਕਾਠ ਆ।
ਵੱਡੀਆਂ ਗਾਵਾਂ 'ਚ ਆਉਂਦੀ ਹੈ।
ਬਿਲਕੁਲ ਜੀ। ਆਹ ਦੇਖੋ ਜੀ,
ਹਾਂ।
ਠੀਕ ਆ, ਠੀਕ ਆ। ਤੇ ਦਿਲਬਾਗ ਬਾਈ ਇਹਦਾ ਫਿਰ ਲੈਣ ਦੇਣ ਕੀ ਕਰਦੇ ਆ ਬੱਚੀ ਦਾ?
ਇਹ ਭਾਈ ਬਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਬਤਾਲੀ ਜੀ।
ਹਾਂਜੀ।
ਹੋਰ ਹੋ ਜਾਊਗਾ ਛੋਟ ਛੱਪਾ ਜੀ?
ਹੋਏ ਕਾ ਹੋ ਜਾ ਕਰ ਦਾਂਗੇ, ਕੋਈ ਭੈਣ ਭਰਾ ਆਊਗਾ ਤੇ ਹੋਰ ਕਰ ਦਾਂਗੇ ਮੌਕੇ ਤੇ।
ਬਿਲਕੁਲ।
ਹਾਂਜੀ।
ਬਤਾਲੀ ਹਜ਼ਾਰ ਜਿਹੜੀ ਦੋਸਤੋ ਵੀਰਾਂ ਦਾ ਵੀ ਲੈਣ ਦੇਣ ਜਿਹੜਾ ਬਤਾਲੀ ਹਜ਼ਾਰ ਆ, ਕੋਈ ਮੌਕੇ ਦਾ ਮਾਣ ਤਾਨ ਹੋ ਜਾਊਗਾ, ਠੀਕ ਆ। ਬਾਕੀ ਥਣ ਤੁਹਾਨੂੰ ਚੰਗੀ ਕੁਆਲਿਟੀ ਦਾ ਤੁਹਾਨੂੰ ਸਾਰੇ ਪਾਸਿਓਂ ਦਿਖਾਤਾ। ਤੇ ਸੂਆ ਪਹਿਲਾ ਸੂਣ ਜਾ ਰਹੀ ਹੈ,
ਸੋਲਾਂ ਸਤਾਰਾਂ ਲੀਟਰ ਦੁੱਧ ਕੱਢੂਗੀ ਪਹਿਲੇ ਸੂਏ।
ਠੀਕ ਹੈ ਜੀ। ਪਹਿਲੇ ਸੂਏ ਜੀ ਕੱਢ ਦੂਗੀ ਸੋਲਾਂ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਕ ਕੱਢੂਗੀ ਵੀ ਜ਼ਰੂਰ ਕੱਢੂ।
ਆਹ ਕਰੋ ਚੈੱਕ, ਠੀਕ ਆ। ਬਾਕੀ ਬਣਦੀ ਜਾਂਦੀ ਪਈ ਆ ਹੁਣ ਦਿਨੋਂ ਦਿਨ, ਵੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ। ਆ ਵੇਖੋ, ਢਿੱਲਾਂ ਢੁੱਲਾਂ ਬਥੇਰੀਆਂ ਤਿਆਰ ਹੋਣ ਵਾਲੇ।
ਹਾਂ, ਹੂੰ ਲਓ ਜੀ, ਠੀਕ ਆ। ਅਗਲੀ ਵੱਛੀ ਵਿਕਾਊ ਵੀ?
ਨਹੀਂ, ਇਹ ਨਹੀਂ, ਇਹ ਇਹਦੇ ਨਾਲ ਨਾ ਉਹ ਵੱਛੀ ਆਪਾਂ ਦੇ ਦਾਂਗੇ ਉਧਰ, ਜੇ ਕਿਸੇ ਵੀਰ ਸਾਹਮਣੇ ਵਾਲਾ ਖੜੂਗਾ ਤੇ।
ਅੱਛਾ ਜੀ, ਤੇ ਅੱਛਾ ਜੀ, ਇਹ ਵੱਛੀ ਦੇ ਨਾਲ ਹੀ ਦੇ ਦੇਣੀ।
ਹਾਂਜੀ, ਇਹ ਨਾਲ ਦੇ ਦਾਂਗੇ, ਉਹ ਤਰ੍ਹਾਂ ਕੋਈ ਭੈਣ ਭਰਾ ਨੂੰ ਦੇ ਦਾਂਗੇ ਆਪਾਂ ਕਿਸੇ ਨੂੰ।
ਇੱਕ ਜਿਹੜਾ ਦੋਸਤੋ ਵੱਛੀ ਦੇ ਨਾਲ ਆਹ ਜਿਹੜਾ ਵੀਰ ਦਾ ਗਿਫਟ ਦੇ ਦਾਂਗੇ ਇੱਕ ਹਿਸਾਬ ਦਾ, ਜਿਹੜਾ ਵੀਰ ਥੋੜੀ ਕੇਅਰ ਕਰ ਲੂਗਾ। ਏ ਆਈ ਗਾਂ ਦੋਸਤੋ ਹੋ ਜੂਗੀ, ਠੀਕ ਹੈ।
ਹਾਂਜੀ, ਇਹ ਵੀ ਸਾਲ ਦੀ ਨਹੀਂ ਹੋਈ ਅਜੇ।
ਸਾਲ ਦੀ ਨਹੀਂ ਹੋਈ ਇਹ?
ਹਾਂ, ਨਹੀਂ ਅਜੇ। ਹਾਂਜੀ,
ਠੀਕ ਹੈ, ਏ ਆਈ ਦੇ ਗਾਂ ਕਾਬਲ ਹੋ ਜੂ ਪੰਜਾਂ ਛੇਆਂ ਮਹੀਨਿਆਂ ਨੂੰ।
ਮੈਂ ਦਸੰਬਰ 'ਚ ਹੋ ਜੂਗੀ,
ਲਓ ਜੀ, ਇਹ ਵੱਛੀ ਬਿਲਕੁਲ ਫ੍ਰੀ ਦਿੱਤੀ ਜਾਊਗੀ ਦੋਸਤੋ। ਉਸ ਪਲੂਣ ਵੱਛੀ ਜਿਹੜੀ ਸੂਣ ਜਾ ਰਹੀ ਆ, ਉਹਦੇ ਨਾਲ ਜਿਹੜੀ ਇਹ ਵੱਛੀ ਫ੍ਰੀ ਦੇ ਦਿਓਗੇ। ਬਾਈ ਦਿਲਬਾਗ ਕਹਿੰਦਾ ਵੀ ਜਿਹੜਾ ਵੀਰ ਅੱਗੇ ਕੇਅਰ ਕਰ ਲੂਗਾ, ਸੰਭਾਲ ਕਰ ਲੂਗਾ, ਠੀਕ ਹੈ ਜੀ। ਸੋ ਤੁਸੀਂ ਜਿਹੜਾ ਜ਼ਰੂਰ
ਦਸੰਬਰ ਦੇ ਵਿੱਚ ਪਈ ਹੈ ਜੀ ਹੋ ਜਾਣੀ।
ਬਿਲਕੁਲ ਕੋਈ ਦਸੰਬਰ ਕੋਈ ਪੰਜ ਛੇ ਮਹੀਨੇ ਸਾਂਭ ਕੇ ਦੋਸਤੋ ਏ ਆਈ ਹੋ ਜੂਗੇ ਵੀ ਕਾਬਲ। ਤੇ ਫਿਲਹਾਲ ਹੋਰ ਪਸ਼ੂ ਆਪਣੇ ਕੋਲ ਆਹ ਝੋਟੀ ਹੈ ਜੀ, ਉਹ ਮੱਝ ਆ ਗਈ ਹੈ, ਠੀਕ ਆ।
ਨਹੀਂ, ਇਹ ਨਹੀਂ ਭਾਈ, ਆ ਹਾਂਜੀ ਹਾਂਜੀ, ਇਹ ਨਾ ਥੋੜੀ ਕੱਚੀ ਆ ਭਾਜੀ।
ਅੱਛਾ ਜੀ, ਇਹ ਜਿਹੜੀ ਮੱਝ ਆ ਦੋਸਤੋ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ, ਇਹ ਵੀ ਵਿਕਾਊ ਆ। ਕੱਚੀ, ਸਮਾਂ ਕਿੰਨਾ ਕੁ ਹਜੇ ਟਾਈਮ ਪਿਆ ਸੂਣ ਚ?
ਹਾਂਜੀ, ਇਹ ਮੇਰੇ ਸਾਹ ਵੀਹ ਤੋਂ ਪੱਚੀ ਦਿਨ ਖੜੂਗੀ ਭਾਜੀ।
ਵੀਹ ਤੋਂ ਪੱਚੀ ਕੁ ਦਿਨ।
ਹਾਂਜੀ, ਇਹ ਸੂਆ ਚੌਥਾ ਸੂਣੀ ਹੈ।
ਸੂਆ ਕਿੰਨਵਾਂ? ਚੌਥਾ ਸੂਊਗੀ, ਠੀਕ ਆ।
ਹਾਂਜੀ, ਵੱਡੀ ਮੱਝ ਆ,
ਫੁੱਲ ਵੱਡੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ ਜੀ। ਹੈਵੀ ਬਾਡੀ weight ਦੀ ਆ, ਭਾਰਾ ਸਰੀਰਕ ਬਣਤਰ ਆ ਪੂਰੀ।
ਅਜੇ ਮਤਲਬ ਲਾਏ ਪੈਣੀ ਸ਼ੁਰੂ ਹੋਈ ਹੈ ਜੀ ਹੁਣ।
ਤੇ ਹਾਂ, ਇਹ ਘਰ ਦੀ ਮੱਝ ਆ ਜਾਂ ਵਪਾਰ ਚ ਹੀ ਹੋਈ ਅੱਗੇ ਲਿਆਂਦੀ ਹੈ ਜੀ?
ਨਹੀਂ ਨਹੀਂ, ਲੈ ਲੈਂਦੀ ਹੈ ਜੀ। ਹਾਂਜੀ ਹਾਂਜੀ,
ਠੀਕ ਆ। ਕੋਈ ਦੁੱਧ ਦਾ ਰਿਕਾਰਡ ਕਿੰਨਾ ਕੁ ਸੀਗਾ?
ਇਹ ਆਪਾਂ ਨਾ ਕੱਚੀ ਲਈ ਭਾਜੀ, ਪੰਜਾਂ ਛੇ ਮਹੀਨੇ ਦੀ ਗੱਭਣ ਲਈ, ਦੋ ਤਿੰਨ ਮਹੀਨੇ ਹੋ ਗਏ ਆਪਣੇ ਕੋਲ ਨੂੰ।
ਠੀਕ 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 ਆ।
ਹਾਂਜੀ ਹਾਂਜੀ, ਅੱਜ ਵੀ ਸਾਂਭੀ ਆ।
ਸੋ ਅੱਜ ਵੀ ਤਕਰੀਬਨ ਹਜੇ ਪੱਚੀ ਦਿਨ ਬਾਕੀ ਆ ਸੂਣ ਦੇ ਵਿੱਚ।
ਹਾਂਜੀ, ਵੀਹ ਤੋਂ ਪੱਚੀ ਦਿਨ ਦੇ ਵਿੱਚ ਸੂ ਪਊਗੀ।
ਤੇ
ਇਹ ਨਾ ਕੋਈ ਵੀਰ ਆ ਕੇ ਦੋ ਮਹੀਨੇ ਲੈ ਜੂਗੀ, ਮਹੀਨਾ ਲੈ ਜੂਗੀ, ਆਪਣੀ ਗਰੰਟੀ ਹੈ ਜੀ।
ਹੂੰ
ਵੀਹ ਤੋਂ ਪੱਚੀ ਦਿਨ ਵਿੱਚ ਇੱਕ ਦਿਨ ਵੀ ਵੱਧ ਖੜੇ ਤਾਂ ਆਪਾਂ ਜ਼ਿੰਮੇਵਾਰ ਹਾਂ ਜੀ।
ਹੂੰ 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 ਠੀਕ ਹੈ ਜੀ।
ਹਾਂਜੀ
ਵੀਹ ਤੋਂ ਪੱਚੀ ਦਿਨ ਨਾਰਮਲੀ ਸਮਾਂ ਜਿਹੜਾ ਦੋਸਤੋ ਲੈ ਜਾਊਗਾ। ਅੱਜ ਬਾਰਾਂ ਜੁਲਾਈ ਤੋਂ ਤੁਸੀਂ ਲੈ ਕੇ ਤੇ ਵੀਹ ਤੋਂ ਪੱਚੀ ਦਿਨ ਅੱਜ ਕਾਊਂਟ ਕਰ ਸਕਦੇ ਹੋ ਤੁਸੀਂ, ਠੀਕ ਆ। ਤੇ ਘੱਟੋ ਘੱਟ ਵੀ ਪੰਜ ਅਗਸਤ, ਛੇ ਸੱਤ ਅਗਸਤ ਇੱਥੇ ਜਿਹੜੀ ਪੂਰੀ ਤਿਆਰੀ ਦੇ ਵਿੱਚ ਹੋਊਗੀ ਸੂਣ ਦੇ।
ਹਾਂਜੀ, ਪੁੜੇ ਤੋੜਨੇ ਲੱਗ ਪਈ ਆ ਹੁਣ,
ਤੇ ਵੀਰਾਂ ਦਾ ਵੀ ਕੋਈ ਜ਼ਿਆਦਾ ਸਮਾਂ ਨਹੀਂ ਲੈ ਕੇ ਜਾਊਗੀ, ਵੀ ਜੋ ਦੱਸਿਆ ਜਾਊਗਾ ਵੀ ਪੱਚੀ ਕੁ ਦਿਨ ਦੀ ਹਜੇ ਕੱਚੀ ਆ, ਸੂਆ ਚੌਥਾ ਸੂਗੀ, ਠੀਕ ਆ ਜੀ। ਫੁੱਲ ਵੱਡੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਸਿੰਗਾ ਸੁੰਗਾ ਦੇ ਬਣਤਰ ਵੇਖ ਲਓ ਤੇ ਪਤਲਾ ਪਿੰਡਾ, ਬਿਲਕੁਲ ਭਾਰੀ ਸਰੀਰਕ ਬਣਤਰ ਹੈਗੀ ਹੈ, ਠੀਕ ਆ।
ਢੇਲੀ ਹੈ ਜੀ।
ਤੇ ਆਹ ਕਰੋ ਚੈੱਕ।
ਮਤਲਬ ਹੁਣ ਆ ਵੇਖੋ, ਇੱਥੋਂ ਫਿਸਣੀ ਸ਼ੁਰੂ ਹੋ ਗਈ ਹੈ ਜੀ।
ਹੂੰ
ਮਤਲਬ ਹੁਣ ਵੱਧ ਤੋਂ ਵੱਧ ਵੀਹ ਪੱਚੀ ਦਿਨ। ਇਹ ਨਾ ਕੋਈ ਵੀਰ ਆਖੇ ਵੀ ਕਈ ਵਾਰੀ ਆਖ ਦਿੰਦੇ ਦੋ ਦੋ ਮਹੀਨੇ, ਪੰਦਰਾਂ ਦਿਨ ਦੀ ਕਰਕੇ ਦੇ ਦਿੰਦੇ, ਦੋ ਦੋ ਮਹੀਨੇ ਲੈ ਜਾਂਦੇ ਡੰਗਰ, ਜ਼ਿਆਦਾ ਸਮਾਂ ਲੱਗ ਜਾਂਦਾ।
ਹੂੰ ਉਹ ਜ਼ਿਆਦਾ ਸਮਾਂ ਫਿਰ ਸਾਂਭ ਸੰਭਾਲ ਦਾ ਖਰਚਾ ਜ਼ਿਆਦਾ ਪੈਂਦਾ ਉੱਤੇ ਜੀ।
ਹਾਂ, ਉਹ ਮੁਸ਼ਕਲ ਹੋ ਜਾਂਦਾ।
ਤੇ ਇਹਦਾ ਮੁੱਲ ਹੁਣ ਕੀ ਫਿਰ ਹੋਊਗਾ ਜੀ?
ਇਹ ਆਪਾਂ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਦੀ ਅੱਜ ਹੈ, ਠੀਕ ਹੈ ਜੀ, ਬਹੱਤਰ ਹਜ਼ਾਰ।
ਹਾਂਜੀ ਹਾਂਜੀ, ਬਾਕੀ ਵੱਡੀ ਮੱਝ ਆ, ਦੁੱਧ ਪੰਦਰਾਂ ਸੋਲਾਂ ਲੀਟਰ ਕੱਢੂਗੀ।
ਹੂੰ ਇਹ ਬਹੱਤਰ ਹਜ਼ਾਰ ਦੀ ਜਿਹੜੀ ਆ ਦੋਸਤੋ ਮੱਝ ਹੋ ਜੂਗੀ, ਠੀਕ ਆ।
ਹੂੰ
ਲੈਣ ਦੇਣ ਜਿਹੜਾ ਬਹੱਤਰ ਹਜ਼ਾਰ ਆ ਅੱਜ, ਕਿਉਂਕਿ ਕੱਚੀ ਆ ਹਜੇ, ਠੀਕ ਆ। ਫਿਰ ਪੱਚੀ ਕੁ ਦਿਨ ਦਾ ਸਮਾਂ ਇੱਕ ਵਾਰ ਫਿਰ ਰਿਪੀਟ ਕਰ ਦੇਣਾ, ਤੇ ਆ ਕੇ ਤੁਸੀਂ ਆਪਦੀ ਵੰਡ ਆਪਦੀ ਸੋਚ ਸਮਝ ਨਾਲ ਸੌਦਾ ਕਰ ਸਕਦੇ ਹੋ।
ਹਾਂਜੀ, ਬਾਕੀ ਫੁੱਲ ਜਿਹੜੀ ਹੈ ਵਜਨ ਵਾਲੀ ਮੱਝ ਵੱਡੀ।
ਹਾਂ, ਪੂਰਾ ਵਜਨ ਵਟਾ ਹੈਗੇ, ਠੀਕ ਆ, ਵੱਡੀ ਮੱਝ ਆ ਪੂਰੀ।
ਹਾਂਜੀ
ਤੇ ਦਿਲਬਾਗ ਬਾਈ, ਇਹ ਤਾਂ ਪਸ਼ੂ ਹੋ ਗਏ ਆਪਣੇ ਕੋਲ ਤਿੰਨ ਪਸ਼ੂ, ਤੇ ਚੌਥਾ ਪਸ਼ੂ ਇੱਕ ਹੋਰ ਆਪਣੇ ਨਾਲ ਹੀ ਕਰਦੇ ਆ, ਉਹ ਝੋਟੀ ਸੂਈ ਏ, ਪਹਿਲਣ ਝੋਟੀ ਆ ਦੋਸਤੋ, ਸੂਈ ਸਵਾਈ ਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ।
ਹਾਂਜੀ ਹਾਂਜੀ। ਚੌਥਾ ਪ੍ਰਸ਼ਨ ਆਵੇ ਬੰਬੀ ਤੇ ਵੱਜਣ ਵਾਲੀ ਹੈ ਜੀ। ਹਾਂਜੀ ਹਾਂਜੀ, ਨਾਲ ਹੀ ਕਰਦੇ ਮੋਟਰ ਤੇ। ਝੋਟੀ ਸੂਈ ਆ ਜੀ ਉਹ। ਪਹਿਲਾਂ ਝੋਟੀ, ਪਹਿਲਾਂ ਝੋਟੀ। ਹਾਂਜੀ।
ਜਾਓ ਜੀ। ਇੱਕ ਦੋਸਤੋ ਆਹ ਝੋਟੀ ਜਿਹੜੀ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਉਣੀ ਆ, ਇਹ ਬਿਲਕੁਲ ਵਿਕਾਊ ਆ। ਤੇ ਬਾਈ ਦਿਲਬਾਗ ਨੇ ਕਿਹਾ ਸੀ ਵੀ ਪਹਿਲਾ ਸੂਆ ਜਿਹੜੀ ਦੋਸਤੋ ਇਹ ਸੂਈ ਆ, ਠੀਕ ਆ। ਤੇ ਸਮਾਂ ਬਾਈ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਛੇ ਦਿਨ ਆਏ, ਛੇਵਾਂ ਦਿਨ ਆਇਆ ਜੀ।
ਛੇਵਾਂ ਦਿਨ ਹੋ ਗਿਆ ਜੀ, ਠੀਕ ਆ।
ਹਾਂਜੀ ਹਾਂਜੀ।
ਛੇਵਾਂ ਦਿਨ ਜਿਹੜਾ ਦੋਸਤੋ ਹੋ ਗਿਆ ਸੂਈ ਨੂੰ। ਬਾਕੀ ਬਿਲਕੁਲ ਕੁੰਡੀ ਜਿਹੜੀ ਝੋਟੀ ਆ ਤੇ ਪਹਿਲਾ ਸੂਆ ਸੂਈ ਆ, ਠੀਕ ਆ ਜੀ। ਇਹ ਹੈ ਘਰੇਲੂ ਝੋਟੀ ਜੀ, ਆਪਦੇ ਹੱਥੀਂ ਤਿਆਰ ਤਿਉਰ ਕੀਤੀ ਹੈ, ਠੀਕ ਆ।
ਹਾਂਜੀ, ਘਰੇਲੂ ਆ ਜੀ। ਹਾਂਜੀ ਹਾਂਜੀ, ਇਹ ਘਰੇਲੂ ਆ।
ਤੇ ਕਿੰਨੇ ਦਿਨ? ਛੇ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਥੱਲੇ?
ਛੇ ਦਿਨ ਹੋ ਗਏ ਸੂਈ। ਬੱਚਾ ਮੇਲ ਕਾਫ ਹੈ ਜੀ।
ਮੇਲ ਕਾਫ ਆ ਥੱਲੇ ਕੱਟਾ।
ਹਾਂਜੀ
ਦੋਸਤੋ ਮੈਂ ਤੁਹਾਨੂੰ ਨੇੜੇ ਤੋਂ ਵੀ ਜ਼ਰੂਰ ਦਿਖਾ ਦੂੰਗਾ।
ਹਾਂਜੀ।
ਫਿਲਹਾਲ ਆ ਤੁਸੀਂ ਦੇਖ ਸਕਦੇ ਹੋ ਛੇਵੇਂ ਦਿਨ ਦੇ ਦੌਰਾਨ ਇਹ ਜਿਹੜਾ ਕੱਟਾ ਇਹਦੇ ਥੱਲੇ ਆ। ਤੇ ਦੁੱਧ ਹੁਣ ਮਤਲਬ ਕਿੰਨਾ ਹਾਜ਼ਰ? ਬੌਲਾ ਬਣਦਾ ਜੇ, ਬੌਲਾ ਹੀ ਬਣ ਗਿਆ, ਦੁੱਧ ਬਣ ਆ ਗਿਆ ਜੀ, ਦੁੱਧ ਹੀ ਆ ਗਿਆ, ਠੀਕ ਹੈ।
ਸੱਤ ਕਿਲੋ ਬੋਲਾ ਭਾਜੀ, ਸੱਤ ਕੁ ਕਿਲੋ ਆ ਜੀ ਇਹਦੇ। ਨਹੀਂ, ਦੁੱਧ ਹੀ ਆ ਜੀ, ਬੋਲਾ ਭੰਨਿਆ ਨਹੀਂ ਜੀ। ਹਾਂਜੀ ਹਾਂਜੀ।
ਸੱਤ ਕੁ ਕਿਲੋ,
ਦੁੱਧ ਨੌ ਦਸ ਕਿਲੋ ਦੇ ਜੂਗੀ ਜੀ।
ਠੀਕ ਹੈ ਜੀ, ਸੱਤ ਕੁ ਕਿਲੋ ਜਿਹੜਾ ਦੋਸਤੋ ਦੁੱਧ ਮੰਨ ਲਓ ਤੁਸੀਂ ਛੇਵੇਂ ਦਿਨ ਦੇ ਦੌਰਾਨ। ਤੇ ਹੈ ਮੈਂ ਆਹੋ ਬਿਲਕੁਲ ਜੀ, ਬਾਰ੍ਹਾਂ ਤੇਰੀ ਚੌਥੀ ਦਿਨ ਹੀ ਆ ਜੂਗੀ।
ਅਜੇ ਮੈਲੇ ਤੇ ਨਹੀਂ ਆਈ, ਅਜੇ ਮੈਲੇ ਤੇ ਨਹੀਂ ਆਈ। ਹਾਂਜੀ ਹਾਂਜੀ।
ਤੇ ਦਿਲਬਾਗ ਬਾਈ ਚਵਾਈ ਚੁਈ ਚੰਗੀ ਲੱਗੀ?
ਬਾਕੀ ਥਣ ਚੱਡਾ ਬਹੁਤ ਸਾਫ਼ ਆ, ਬਹੁਤ ਜ਼ਿਆਦਾ ਚਵਾਈ ਆ ਜੀ। ਲਓ ਜੀ, ਥਣ ਵੇਖੋ।
ਹਾਂ
ਪਹਿਲਣੀਆਂ ਬਹੁਤ ਸੀਲ ਆ, ਮਾਸਾ ਕਦੀ ਲੱਤ ਨਹੀਂ ਪੱਟੀ।
ਹੂੰ ਆਹ ਵੇਖੋ ਜੀ, ਸੀਲ ਸਾਊ ਪੂਰੀ ਆ ਝੋਟੀ, ਠੀਕ ਆ।
ਹਾਂਜੀ।
ਤੇ ਬਿਲਕੁਲ ਜੀ, ਲਓ ਜੀ।
ਥਣ ਗਿੜ ਗਿੜ ਲੰਮਾ ਪੁੱਟ ਆਉਂਦੀ ਹੈ ਪਸ਼ੂ ਦੀ। ਹਾਂਜੀ। ਇੱਕ ਧਾਰ ਦਾ ਨਹੀਂ ਕਿਤੇ ਫਰਕ ਹੈਗਾ, ਕੋਈ ਭੂਰ ਛੱਟਾ ਹੋ ਜੇ, ਇਹਦੀ ਗਰੰਟੀ ਹੈ ਜੀ।
ਹੂੰ ਹੁਣ ਮੌਕੇ ਤੇ ਜਿਹੜਾ ਆਪਾਂ ਬਿਲਕੁਲ ਠੰਡਾ ਕਰਕੇ ਛੇ ਸੱਤ ਹੀ ਹੈ ਜੀ।
ਸੱਤ ਕਿਲੋ ਭਾਈ ਲੀਟਰ ਨਾਲ ਮਿਲ ਗਿਆ, ਇੱਕ ਪਾਈਆ ਦਾ ਝੂਠ ਨਹੀਂ ਮਿਲੂਗਾ।
ਹੂੰ ਤੇ ਦਿਲਬਾਗ ਬਾਈ ਕੀ ਕੀ ਰਹੂਗਾ ਮੁੱਲ ਇਹਦਾ?
ਹਾਂਜੀ, ਇੱਕ ਪਾਈਆ ਵੀ ਸੱਤ ਦਾ ਅੱਠ ਹੋ ਸਕਦਾ ਜੀ। ਇਹ ਮੁੱਲ ਚੁਹੱਤਰ ਹਜ਼ਾਰ ਦੀ ਦੇਣੀ ਹੈ ਭਾਈ।
ਚੁਹੱਤਰ ਦੀ।
ਹਾਂਜੀ।
ਜ਼ਿਆਦਾ ਉੱਚਾ ਕਿ ਮੈਨੂੰ ਲੱਗਣ ਡਿਆ ਜੀ?
ਨਹੀਂ, ਉਦਾਂ ਸੋਹਣੀ ਸੁਨੱਖੀ ਬੜੀ ਝੋਟੀ, ਗੁਣਾ ਵਾਲੀ ਆ।
ਨਹੀਂ, ਉਹ ਤਾਂ ਕੋਈ ਸ਼ੱਕ ਨਹੀਂ ਗਾ ਜੀ, ਸ਼ਕੀਨੀ ਸਕੂਨੀ ਪੂਰੀ ਆ, ਕੁੰਡੀ ਕਾਂਡੀ ਪੂਰੀ ਆ ਦੋਸਤੋ, ਸਿੰਗੀ ਸੁੰਗੀ ਬਹੁਤ ਵਧੀਆ, ਠੀਕ ਆ ਝੋਟੀ ਦੀ।
ਹਾਂਜੀ। ਹਾਂ ਹਾਂ। ਹਾਂਜੀ, ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ ਜੇ ਕੋਈ ਭੈਣ ਭਰਾ।
ਤੇ ਚੁਹੱਤਰ ਹਜ਼ਾਰ ਵੀਰ ਕਹਿੰਦਾ ਦਿਲਬਾਗ, ਤੇ ਚੁਹੱਤਰ ਚੋਂ ਮਾਨਤਨ ਹੋ ਜਾਊਗਾ, ਠੀਕ ਆ।
ਹਾਂਜੀ।
ਕੋਈ ਵੀਰ ਸੌਦਾ ਕਰੇ ਮਾਨਤਨ ਹੋ ਜਾਊਗਾ ਖੁੱਲਾ। ਤੇ ਵਿਖਾ ਦਿੰਦੇ ਆਪਾਂ ਖੋਲ ਕੇ, ਆ ਨਾਲ ਹੀ ਬੱਚਾ ਦਿਖਾ ਦਿਓ ਜੀ।
ਹੈ ਜੀ ਖੋਲ। ਹਾਂਜੀ।
ਆ ਵੇਖੋ, ਆਹ ਮੇਲ ਕਾਫ ਆ ਜੀ, ਠੀਕ ਆ, ਛੇਵੇਂ ਦਿਨ ਦੇ ਵਿੱਚ ਬੱਚਾ। ਤੇ ਆਹ ਥਣ ਲੇਵਾ ਦੋਸਤੋ, ਠੀਕ ਆ, ਥਣ ਥੁਣ ਪੂਰਾ ਵਧੀਆ ਤੇ ਲੰਬਾਈ ਦੇ ਵਿੱਚ ਪੂਰਾ ਹੱਥੀ ਚਵਾਈ ਵਾਲਾ ਥਣ ਆ। ਘਰੇਲੂ ਝੋਟੀ ਆ।
ਠੀਕ ਹੈ, ਬਿਲਕੁਲ।
ਠੀਕ ਹੈ ਜੀ।
ਦਿਲਬਾਗ ਬਾਈ, ਇੱਕ ਸੰਪਰਕ ਨੰਬਰ ਆਪਣੇ ਬੋਲ ਦਈਏ।
ਇਹ ਬਾਹਠ ਅੱਠ ਸੌ ਚਾਰ ਅਠਾਰਾਂ ਜ਼ੀਰੋ ਤਰੇਹਠ।
ਹਾਂਜੀ। ਬਾਹਠ ਅੱਠ ਸੌ ਚਾਰ ਅਠਾਰਾਂ ਜ਼ੀਰੋ ਤਰੇਹਠ।
ਅਠਾਰਾਂ ਜ਼ੀਰੋ ਤਰੇਹਠ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਦਿਲਬਾਗ ਸਿੰਘ, ਪਿੰਡ ਜਮਸਤਪੁਰ ਹੈਗਾ ਦੋਸਤੋ, ਠੀਕ ਆ, ਤੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੁਸੀਂ ਖਾਸ ਵਿਜ਼ਿਟ ਕਰਕੇ ਪਸ਼ੂ ਦਿਖਾਏ ਗਏ, ਤਸੱਲੀ ਕਰ ਸਕਦੇ ਹੋ ਟਿੱਪ ਕੇ ਜਿਹੜਾ ਪਸ਼ੂ ਸੂਇਆ, ਠੀਕ ਹੈ ਜੀ, ਦੋ ਡੰਗ ਚੁਆਈ ਕਰਕੇ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।